ਜਿਹੜੀ ਅੱਜ ਕਾਰਿਆਕਾਰਨੀ ਚੇਂਜ ਹੋਈ ਹੈ, ਨਵੀਂ ਕਾਰਿਆਕਾਰਨੀ ਆਈ ਹੈ, ਕੀ ਉਮੀਦਾਂ ਨੇ? ਸੰਗਤ ਵੀ ਵੇਖ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇਤਿਹਾਸਕ ਦਿਨ ਸੀ, ਬਜਟ ਇਜਲਾਸ ਦਾ ਸਮਾਗਮ ਸੀ ਅੱਜ, ਪਰ ਕੁਝ ਮੈਂਬਰਾਂ ਨੇ ਮੰਗ ਕੀਤੀ, ਆਰਜੀ ਪ੍ਰਧਾਨ ਹੈ, ਆਰਜੀ ਜਨਰਲ ਸੈਕਟਰੀ ਹੈ ਤੇ ਸਾਰੀ ਐਗਜ਼ੈਕਟਿਵ ਦੀ ਦੁਬਾਰਾ ਚੋਣ ਹੋਣੀ ਚਾਹੀਦੀ ਹੈ ਵੀ ਇਹ ਆਰਜੀ ਨੇ। ਚਲੋ ਕਹਿਣ ਕਹਾਉਂਦਿਆਂ ਉਹ ਫਿਰ ਮੈਂ ਸਾਰੀ ਕਮੇਟੀ ਭੰਗ ਕਰਕੇ ਦੁਬਾਰਾ ਚੋਣ ਕਰਵਾਈ। ਮੇਰੇ ਮੁਕਾਬਲੇ ਤੇ ਕੋਈ ਕੈਂਡੀਡੇਟ ਨਹੀਂ ਆਇਆ, ਸਰਬਸੰਮਤੀ ਨਾਲ ਬਣੇ ਆ। ਇਸ ਤਰ੍ਹਾਂ ਹੀ ਸਾਰੇ ਅਹੁਦੇਦਾਰ ਸਰਬਸੰਮਤੀ ਨਾਲ ਬਣਦੇ ਰਹੇ ਨੇ। ਜਨਰਲ ਸਕੱਤਰ ਸੁਖਵਿੰਦਰ ਸਿੰਘ ਮੰਡੇਵਰ ਅਤੇ ਰਮਣੀਕ ਸਿੰਘ ਜੀ ਮਾਨ ਬਰਾਬਰੋ ਬਰਾਬਰੀ ਖਲੋ ਗਏ ਨੇ। ਰਮਣੀਕ ਸਿੰਘ ਮਾਨ ਦੇ ਹੱਕ 'ਚ ਬੰਦੇ 4 ਰਹਿ ਗਏ ਨੇ, ਇੱਧਰ ਬੰਦੇ 24 ਸਨ। ਇਸ ਕਰਕੇ ਸੁਖਜਿੰਦਰ ਸਿੰਘ ਜੀ ਮੰਡੇਵਰ ਜਿੱਤੇ ਨੇ।
ਬੋਲੇ ਸੋ ਨਿਹਾਲ।
ਉਹਨਾਂ ਦੇ ਹੱਕ 'ਚ ਵੋਟਾਂ ਨਹੀਂ ਪਈਆਂ, ਨਾ ਬਾਹੀਂ ਖੜੀਆਂ ਕੀਤੀਆਂ। ਇਸ ਕਰਕੇ ਅਸਾਂ ਇਹਨਾਂ ਨੂੰ ਲਾਉਂਦੇ ਹਾਂ। ਅੱਜ 5 ਅਹੁਦੇਦਾਰ, 6 ਐਗਜ਼ੈਕਟਿਵ ਦੇ ਮੈਂਬਰ। ਉਸ ਤੋਂ ਉਪਰੰਤ ਕੁਛ ਮੈਂ ਹੋਰ ਐਲਾਨ ਕਰ ਰਿਹਾ ਜਿਹੜੀਆਂ ਨਵੀਆਂ ਚੀਜ਼ਾਂ ਨੇ। ਸਿੱਖਿਆ ਦਾ ਜਿਹੜਾ ਸਾਰਾ ਮਹਿਕਮਾ ਸੀ, ਬੀਬੀ ਰਾਣਾ ਕੌਰ ਭੱਟੀ ਸਾਡੀ ਭੈਣ ਹੈ, ਮੇਰੇ ਪਿੰਡ ਦੀ ਭੈਣ ਹੈ ਮੇਰੀ ਰਾਣਾ ਕੌਰ ਭੱਟੀ, ਸਿੱਖਿਆ ਦਾ ਸਾਰਾ ਮਹਿਕਮਾ ਉਹਨਾਂ ਨੂੰ ਦਿੱਤਾ। ਜਿਹੜਾ ਧਰਮ ਪ੍ਰਚਾਰ ਦਾ ਸਾਰਾ ਮਹਿਕਮਾ ਹੈ, ਉਹ ਦਾਦੂਵਾਲ ਸਾਹਿਬ ਨੂੰ ਸੌਂਪ ਦਿੱਤਾ। ਜਿਹੜਾ ਪ੍ਰਵਕਤਾ ਹੈ, ਉਹ ਅਜਰਾਣਾ ਸਾਹਿਬ ਨੂੰ ਸੌਂਪ ਦਿੱਤਾ, ਸਾਰਾ ਪ੍ਰਵਕਤੇ ਦਾ ਕੰਮ ਇਹ ਸੰਭਾਲਣਗੇ। ਬਾਕੀ ਅਸੀਂ 2-4 ਦਿਨ ਚ ਐਗਜ਼ੈਕਟਿਵ ਕਰਕੇ ਜਿੰਨੇ ਸਾਡੇ ਮੈਂਬਰ ਨੇ, ਚਾਹੇ ਉਹ ਐਗਜ਼ੈਕਟਿਵ ਦੇ ਮੈਂਬਰ ਨਹੀਂ ਬਣੇ, ਉਹਨਾਂ ਸਾਰਿਆਂ ਨੂੰ ਵਧੀਆ ਅਹੁਦੇ ਵੰਡ ਦਿਆਂਗੇ। ਜ਼ਿੰਮੇਵਾਰੀਆਂ, ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਣੀਆਂ ਨੇ ਵੀ ਆਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕੌਣ ਸੰਭਾਲੇਗਾ, ਇਹਦਾ ਕੌਣ ਸੰਭਾਲੇਗਾ, ਹਲਕਾ ਮੈਂਬਰ ਸੰਭਾਲੇਗਾ, ਕੋਈ ਖੇਤੀਬਾੜੀ ਸੰਭਾਲੇਗਾ, ਕੋਈ ਐਜੂਕੇਸ਼ਨ ਸੰਭਾਲੇਗਾ, ਕੋਈ ਅਮਲੇ ਨੂੰ ਸੰਭਾਲੇਗਾ, ਸਾਰੇ ਜਿਹੜੇ ਨੇ ਜ਼ਿੰਮੇਵਾਰੀਆਂ ਉਹ ਦਿੱਤੀਆਂ ਜਾਣਗੀਆਂ। ਥੋੜੇ ਦਿਨਾਂ 'ਚ ਐਗਜ਼ੈਕਟਿਵ ਦੀ ਮੀਟਿੰਗ ਕਰਕੇ ਇਹ ਸਾਰੀਆਂ ਜ਼ਿੰਮੇਵਾਰੀਆਂ ਵੰਡ ਕੇ ਸਾਰੇ ਹੀ ਖੁਸ਼ ਨੇ, ਸਾਰੇ ਸਾਡੇ ਨਾਲ ਨੇ, ਬੜੀ ਖੁਸ਼ੀ ਹੋਈ ਏ। ਮੈਂ ਸਰਕਾਰ ਨੂੰ ਵੀ ਵਧਾਈ ਦਿੰਦਾ, ਸਰਕਾਰ ਦੇ ਹੱਕ 'ਚ ਵੀ ਇਹ ਗੱਲ ਗਈ ਏ, ਕਿਉਂਕਿ ਕੋਈ ਇਹਨਾਂ ਸਰਕਾਰ ਵਿੱਚ ਦਖਲ ਦਿੰਦੀ, ਕੋਈ ਸਰਕਾਰ ਨੇ ਦਖਲ ਨਹੀਂ ਦਿੱਤਾ ਸਾਡੇ, ਅਸੀਂ ਆਪੇ ਚੋਣ ਕਰਾ ਕੇ ਆਪ ਬਣੇ ਆ ਤੇ ਬੜੇ ਸਰਬਸੰਮਤੀ ਨਾਲ ਅਸੀਂ ਅੱਜ ਮੈਂਬਰ ਬੈਠੇ ਹਾਂ ਦਫ਼ਤਰ।
ਪ੍ਰਧਾਨ ਜੀ, ਹਰਿਆਣਾ ਕਮੇਟੀ ਜਦੋਂ ਦੀ ਬਣੀ ਹੈ, ਸੰਗਤਾਂ ਨੂੰ ਬੜੀ ਉਮੀਦਾਂ ਸੀ, ਪਰ ਲੇਕਿਨ ਇੱਕ ਸਾਲ ਵਿੱਚ ਦੁਬਾਰਾ ਕਾਰਜਕਾਰਨੀ ਚੇਂਜ ਹੋਈ ਹੈ, ਐਸਾ ਕੀ ਕਾਰਨ ਰਿਹਾ ਹੈ?
ਨਹੀਂ, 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 ਨਹੀਂ। ਉਸ ਕਾਰਨੀਆਂ ਗਲਤ ਹੋ ਗਈਆਂ, ਉਹ ਸਾਰੇ ਨਹੀਂ ਹੋ ਸਕਦੇ ਇਸ ਤਰ੍ਹਾਂ ਦੇ। ਜਦੋਂ ਦਾ ਮੈਂ ਬਣਿਆ ਵਧੀਆ ਚੱਲਦੇ ਨੇ, ਪਰ ਇੱਕ ਦੋ ਬੰਦੇ ਜਿਹੜੇ ਨਹੀਂ ਸਨ, ਉਹ ਨਹੀਂ ਸਨ ਖੁਸ਼। ਜਨਰਲ ਸੈਕਟਰੀ ਤੇ ਵਾਰ-ਵਾਰ ਆਉਂਦੀ ਸੀ ਗੱਲ ਵੀ ਜਨਰਲ ਸੈਕਟਰੀ ਕੁਛ ਥੋੜਾ ਜਿਹਾ ਕਾਹਲਾ ਬੋਲਦਾ ਸੀ। ਕਾਹਲੇ ਬੋਲਣ ਦੇ ਕਾਰਨ ਲੋਕਾਂ ਨੂੰ ਪਸੰਦ ਨਹੀਂ ਸੀ, ਮੈਂਬਰਾਂ ਨੂੰ ਪਸੰਦ ਨਹੀਂ ਸੀ, ਇਹਦੇ ਕਾਰਨ ਉਹਦੀ ਚੋਣ ਹੋਣੀ, ਸਾਰੀ ਚੋਣ ਹੋਣੀ ਪਈ, ਉਹਨੂੰ ਬਦਲਣਾ ਪਿਆ, ਹੋਰ ਵੀ ਸਾਰੇ ਬਦਲ ਗਏ। ਇਹ ਸਾਰੀ ਇਹ ਸਿਸਟਮ 'ਚ ਚੱਲਦਾ ਬੜਾ ਵਧੀਆ ਹੈ, ਪਰ ਹੁਣ ਸਾਰੀ ਟੀਮ ਹੀ, ਦਾਦੂਵਾਲ ਸਾਹਿਬ ਵੀ ਪੁਰਾਣੇ ਨੇ, ਸਾਰੀ ਟੀਮ ਪੁਰਾਣੀ ਹੈ ਤੇ ਵਧੀਆ ਤਸੱਲੀ ਨਾਲ ਕੰਮ ਕਰਾਂਗੇ ਤੇ ਲੋਕਾਂ ਦੀਆਂ ਆਸਾਂ ਤੇ ਪੂਰੇ ਉਤਰਾਂਗੇ।
ਹਾਂਜੀ ਦਾਦੂਵਾਲ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੀ ਹਰਿਆਣਾ ਕਮੇਟੀ ਜਦੋਂ ਦੀ ਬਣੀ ਹੈ, ਜਦੋਂ ਦੀ ਹੋਂਦ ਵਿੱਚ ਆਈ ਹੈ, ਕੋਈ ਐਸਾ ਵੀ ਅੱਛਾ ਕਾਰਜ ਅਜੇ ਤੱਕ ਨਹੀਂ ਆਇਆ ਜਿਹਦੀ ਪਹਿਚਾਣ ਬਣ ਸਕੇ ਹਰਿਆਣਾ ਕਮੇਟੀ ਦੀ, ਤੇ ਦੁਬਾਰਾ ਫਿਰ ਕਾਰਜਕਾਰਨੀ ਚੇਂਜ ਹੋਈ ਹੈ, ਅੱਗੇ ਨਵੇਂ ਚ ਕੀ ਉਪਰਾਲਾ ਹੈ, ਕੀ ਸੰਗਤਾਂ ਵਾਸਤੇ ਕੀ ਕਾਰਜ ਨੇ ਜਿਹੜੇ ਸੰਗਤ ਚ ਲੈ ਕੇ ਜਾਓਗੇ?
ਦੇਖੋ, ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਕਾਰਜਕਾਰਨੀ ਦੀ ਦੁਬਾਰਾ ਚੋਣ ਜਿਹੜੀ ਆ ਉਹ ਜਨਰਲ ਹਾਊਸ ਨੇ ਅੱਜ ਕੀਤੀ ਹੈ। ਜਨਰਲ ਹਾਊਸ ਜਾਂ ਤਾਂ ਸਾਲ ਪਹਿਲਾਂ ਬਜਟ ਵੇਲੇ ਹੋਇਆ ਸੀ ਜਾਂ ਅੱਜ ਹੋਇਆ। ਜਨਰਲ ਹਾਊਸ ਦੇ ਮੈਂਬਰ ਜਿਹੜੇ ਆ ਉਹ ਕਦੇ ਵੀ ਇਕੱਤਰ ਜਿਹੜੇ ਸੀਗੇ ਉਹ ਨਹੀਂ ਹੋਏ। ਇੱਕ ਸਾਲ ਦੇ ਵਿੱਚ ਜਨਰਲ ਹਾਊਸ ਨਹੀਂ ਸੱਦਿਆ ਗਿਆ। ਤਾਂ ਮੈਂਬਰ ਸਾਹਿਬਾਨਾਂ ਦਾ ਇਤਰਾਜ਼ ਸੀ ਕਿ ਕਾਰਜਕਾਰਨੀ ਵੀ ਪੂਰੀ ਨਹੀਂ ਆ, 9 ਮੈਂਬਰ ਹੀ ਨੇ ਕਾਰਜਕਾਰਨੀ ਦੇ, ਜਦੋਂ ਦਾ ਪ੍ਰਧਾਨ ਔਰ ਜਨਰਲ ਸਕੱਤਰ ਦਾ ਪਹਿਲੇ ਦਾ ਅਸਤੀਫਾ ਹੋ ਗਿਆ ਸੀ। ਤਾਂ ਜਿਹੜਾ ਆਰਜੀ ਚਾਰਜ ਦਿੱਤਾ ਗਿਆ ਸੀਗਾ ਉਹ ਆਰਜੀ ਚਾਰਜ ਕੋਈ 10 ਦਿਨ, 20 ਦਿਨ, ਮਹੀਨੇ ਦਾ ਹੋ ਸਕਦਾ ਹੈ। ਆਰਜੀ ਚਾਰਜ ਨੂੰ 5-6 ਮਹੀਨੇ ਹੋ ਗਏ ਸੀ। ਤਾਂ ਅੱਜ ਜਦੋਂ ਜਨਰਲ ਹਾਊਸ 'ਚ ਬਜਟ ਆਰੰਭ ਹੋਇਆ ਤਾਂ ਬਜਟ ਦੇ ਵਿੱਚ ਜਨਰਲ ਹਾਊਸ ਦੇ ਮੈਂਬਰਾਂ ਨੇ ਇਤਰਾਜ਼ ਕੀਤਾ ਕਿ ਬਜਟ ਪਾਸ ਕਰਨ ਤੋਂ ਪਹਿਲਾਂ ਜਿਹੜੀ ਐਗਜ਼ੈਕਟਿਵ ਆ ਉਹਦੇ ਤੇ ਬੇਭਰੋਸਗੀ ਆ, ਕੁਝ ਮੈਂਬਰਾਂ ਤੇ ਕੰਮ ਠੀਕ ਨਹੀਂ ਹੋ ਰਿਹਾ, ਸਾਡੇ ਕੁਝ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ ਉਹ ਹਰਿਆਣਾ ਕਮੇਟੀ ਦੇ ਹੱਥੋਂ ਜਾ ਰਿਹਾ, ਸਟੇਟਸ ਕੋ ਹੋ ਰਹੇ ਨੇ, ਸੰਗਤਾਂ ਕੋਰਟਾਂ 'ਚ ਜਾ ਰਹੀਆਂ, ਵੀ ਇਹ ਬੇਭਰੋਸਗੀ ਕਿਉਂ ਆ? ਜਿਹੜੇ ਚੰਗੇ ਆਦਮੀ ਉਹ ਵੀ ਲਪੇਟ 'ਚ ਆ ਜਾਂਦੇ ਆ ਕੁਝ ਮਾੜੇ ਆਦਮੀਆਂ ਦੇ ਕਾਰਨ, ਜਿਹੜੇ ਪ੍ਰਬੰਧ ਅੱਛਾ ਨਹੀਂ ਕਰਦੇ, ਚੰਗਾ ਨਹੀਂ ਕਰਦੇ। ਤਾਂ ਉਹਦੇ ਵਾਸਤੇ ਜਦੋਂ ਇਤਰਾਜ਼ ਆਇਆ, ਕੋਸ਼ਿਸ਼ ਕੀਤੀ ਕਿ ਚਲੋ ਬਜਟ ਜਿਹੜਾ ਉਹ ਪਾਸ ਹੋ ਜਾਵੇ ਤਾਂ ਫਿਰ ਸਾਰੀ ਗੱਲਬਾਤ ਹੋਵੇ, ਪਰ ਮੈਂਬਰ ਸਾਹਿਬਾਨਾਂ ਦਾ ਇਤਰਾਜ਼ ਸੀਗਾ ਕਿ ਪਹਿਲਾਂ ਜਿਹੜਾ ਹੈਗਾ ਵਾ ਉਹ ਐਗਜ਼ੈਕਟਿਵ ਦੀ ਚੋਣ ਹੋਣੀ ਚਾਹੀਦੀ ਆ। ਤਾਂ ਜੋ ਆਰਜੀ ਪ੍ਰਧਾਨ ਚਲੇ ਆ ਰਹੇ ਸੀ ਸਰਦਾਰ ਭੁਪਿੰਦਰ ਸਿੰਘ ਅਸੰਧ, ਉਹਨਾਂ ਨੇ ਖੜੇ ਹੋ ਕੇ ਗੁਰਦੁਆਰਾ ਐਕਟ ਅਨੁਸਾਰ, ਕਿਉਂਕਿ ਪ੍ਰਧਾਨ ਇਹ ਪਾਵਰ ਰੱਖਦਾ ਕਿ ਜਦੋਂ ਉਹ ਆਪਣਾ ਅਸਤੀਫਾ ਤੇ ਨਾਲ ਐਗਜ਼ੈਕਟਿਵ ਨੂੰ ਡਿਸੋਲਵ ਕਰ ਸਕਦਾ, ਤਾਂ ਸਾਰੀ ਐਗਜ਼ੈਕਟਿਵ ਦਾ ਉਹਨਾਂ ਨੇ ਡਿਸੋਲਵ ਕਰਨ ਦਾ ਐਲਾਨ ਕਰ ਦਿੱਤਾ। ਤਾਂ ਜਨਰਲ ਹਾਊਸ ਨੇ ਫਿਰ ਸਰਦਾਰ ਸੁਦਰਸ਼ਨ ਸਿੰਘ ਸਹਿਗਲ ਨੂੰ, ਜੋ ਸਾਡੇ ਮੈਂਬਰ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹਾਊਸ ਦੀ ਕਿ ਉਹ ਪ੍ਰਧਾਨ ਦੀ ਚੋਣ ਕਰਾਉਣ। ਗੁਰਦੁਆਰਾ ਐਕਟ ਅਨੁਸਾਰ ਜਦੋਂ ਚੋਣ ਕਰਾਈ ਗਈ ਤਾਂ ਜਿਹੜਾ ਸਰਦਾਰ ਗੁਲਾਬ ਸਿੰਘ ਮੂਣਕ ਨੇ ਪ੍ਰਧਾਨ ਭੁਪਿੰਦਰ ਸਿੰਘ ਅਸੰਧ ਦਾ ਨਾਂ ਅਨਾਉਂਸ ਕੀਤਾ, ਬੀਬੀ ਰਵਿੰਦਰ ਕੌਰ ਅਜ਼ਰਾਨਾ ਨੇ ਤਈਦ ਮਜ਼ੀਦ ਕੀਤਾ, ਸਾਰੇ ਮੈਂਬਰ ਨਾਲ ਉੱਠੇ ਸਰਦਾਰ ਟੀਪੀ ਸਿੰਘ ਜੀ ਅੰਬਾਲੇ ਤੋਂ। ਤਾਂ ਪ੍ਰਧਾਨ ਭੁਪਿੰਦਰ ਸਿੰਘ ਦੇ ਬਰਾਬਰ ਕੋਈ ਵੀ ਕੈਂਡੀਡੇਟ ਜਿਹੜਾ ਸੀਗਾ ਉਹ ਸਾਹਮਣੇ ਨਹੀਂ ਆਇਆ। ਜਦੋਂ ਕੋਈ ਵੀ ਕੈਂਡੀਡੇਟ ਨਹੀਂ ਆਇਆ ਤਾਂ ਸਰਬਸੰਮਤੀ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਨੂੰ ਪ੍ਰਧਾਨ ਜਿਹੜਾ ਪੱਕੇ ਤੌਰ ਤੇ
ਬੋਲੇ ਸੋ ਨਿਹਾਲ।
ਜਨਰਲ ਹਾਊਸ ਨੇ ਪੱਕੇ ਤੌਰ ਤੇ ਉਹਨਾਂ ਨੂੰ ਜਿਹੜਾ ਸੀ ਉਹ ਚੁਣ ਲਿਆ। ਤਾਂ ਉਸ ਤੋਂ ਬਾਅਦ ਪ੍ਰਧਾਨ ਨੇ ਫਿਰ ਕਾਰਜਵਾਈ ਸੰਭਾਲੀ। ਸਰਦਾਰ ਸੁਦਰਸ਼ਨ ਸਿੰਘ ਸਹਿਗਲ ਹੋਣਾਂ ਪ੍ਰਧਾਨ ਦੀ ਚੋਣ ਕਰਾ ਕੇ ਫਤਿਹ ਗਜਾ ਦਿੱਤੀ। ਤਾਂ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਅਸੰਧ ਨੇ ਜਿੱਥੇ ਜਨਰਲ ਹਾਊਸ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਨੇ ਫਿਰ ਸੀਨੀਅਰ ਮੀਤ ਪ੍ਰਧਾਨ ਵਾਸਤੇ ਕਿਹਾ। ਸੋ ਇੱਕ ਇੱਕ ਕਰਕੇ ਫਿਰ ਜਿੱਦਾਂ ਮੈਂਬਰ ਸਾਹਿਬਾਨ ਨਾਂ ਅਨਾਉਂਸ ਕਰਦੇ ਰਹੇ, ਪ੍ਰਪੋਜ਼ ਕਰਦੇ ਰਹੇ ਤੇ ਨਾਲ ਤਈਦ ਮਈਦ ਹੁੰਦਾ ਰਿਹਾ, ਤਈਦ ਮਜੀਦ ਹੁੰਦਾ ਰਿਹਾ, ਸਾਰੀ ਸਹਿਮਤੀ। ਤਾਂ ਸੀਨੀਅਰ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਸਹਿਗਲ ਅੰਬਾਲਾ ਤੋਂ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਜਿਹੜਾ ਸਰਬਸੰਮਤੀ ਨਾਲ ਚੁਣਿਆ।
ਸੋ ਨਿਹਾਲ।
ਕਿਉਂਕਿ ਕੋਈ ਵੀ ਸੀਨੀਅਰ ਮੀਤ ਪ੍ਰਧਾਨ ਦੂਜਾ ਕੈਂਡੀਡੇਟ ਖੜਾ ਨਹੀਂ ਹੋਇਆ। ਫਿਰ ਤੀਸਰੇ ਸੀਗੇ ਜੂਨੀਅਰ ਮੀਤ ਪ੍ਰਧਾਨ, ਤਾਂ ਬੀਬੀ ਰਵਿੰਦਰ ਕੌਰ ਅਜ਼ਰਾਣਾ ਦਾ ਨਾਂ ਜਿਹੜਾ ਸੀ ਅਨਾਉਂਸ ਹੋਇਆ।
ਬੋਲੇ ਸੋ ਨਿਹਾਲ।
ਜੂਨੀਅਰ ਮੀਤ ਪ੍ਰਧਾਨ ਵੀ ਕੋਈ ਕੈਂਡੀਡੇਟ ਸਾਹਮਣੇ ਨਹੀਂ ਆਇਆ। ਤਾਂ ਜਦੋਂ ਤਿੰਨੇ ਪ੍ਰਧਾਨਾਂ ਦੀ ਚੋਣ ਹੋ ਗਈ, ਮੁੱਖ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਤਾਂ ਫਿਰ ਜਨਰਲ ਸਕੱਤਰ ਦੀ ਵਾਰੀ ਆਈ। ਫਿਰ ਜਨਰਲ ਸਕੱਤਰ ਦਾ ਜਿਹੜਾ ਨਾਂ ਸੀ ਉਹ ਅਨਾਉਂਸ ਹੋਇਆ। ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਤੋਂ ਵੀ ਪਹਿਲਾਂ ਸਰਦਾਰ ਰਮਣੀਕ ਸਿੰਘ ਮਾਨ ਦਾ ਨਾਂ ਜਿਹੜਾ ਸੀ ਉਹਨਾਂ ਦੇ ਸਾਥੀਆਂ ਨੇ ਅਨਾਉਂਸ ਕੀਤਾ, ਤਾਂ ਉਹਨਾਂ ਦੇ ਬਰਾਬਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਦਾ ਨਾਂ ਅਨਾਉਂਸ ਹੋਇਆ। ਤੇ ਜਿਸ ਵੇਲੇ ਜਨਰਲ ਹਾਊਸ ਤੋਂ ਇਹ ਦੋ ਨਾਂ ਸਾਹਮਣੇ ਆਏ, ਤਾਂ ਜਿਸ ਵੇਲੇ ਸਹਿਮਤੀ ਦੀ ਗੱਲ ਆਈ, ਤਾਂ ਸਰਦਾਰ ਰਮਣੀਕ ਸਿੰਘ ਮਾਨ ਦੇ ਨਾਲ ਚਾਰ ਕੁ ਮੈਂਬਰ ਜਿਹੜੇ ਸੀਗੇ ਉਹਨਾਂ ਨੇ ਸਹਿਮਤੀ ਦਿੱਤੀ। ਬਾਕੀ ਸਾਰਾ ਜਨਰਲ ਹਾਊਸ ਜਿਹੜਾ ਅੱਜ 35 ਮੈਂਬਰਾਂ ਦਾ ਜਨਰਲ ਹਾਊਸ ਹੈ ਸਾਡਾ, ਜਿਹਦੇ ਚੋਂ ਇੱਕ ਦੋ ਮੈਂਬਰ ਜਿਹੜੇ ਸੀ ਉਹ ਗੈਰ ਹਾਜ਼ਰ ਸੀ, ਪਰ ਉਹਨਾਂ ਨੇ ਵੀ ਆਪਣੀ ਸਹਿਮਤੀ ਜਿਹੜੀ ਆ ਅੱਜ ਦੀ ਇਸ ਚੋਣ ਨੂੰ ਦਿੱਤੀ ਆ। ਸੋ ਸਾਰੇ ਜਿਹੜੇ ਸਰਬਸੰਮਤੀ ਦੇ ਨਾਲ ਫਿਰ ਜਨਰਲ ਸਕੱਤਰ ਜਿਹੜਾ ਸੀ ਵੋਟਾਂ ਦੇ ਬਹੁਮਤ ਦੇ ਨਾਲ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਨੂੰ ਚੁਣਿਆ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ। ਉਹਨਾਂ ਤੋਂ ਬਾਅਦ ਮੀਤ ਸਕੱਤਰ ਸਰਦਾਰ ਗੁਲਾਬ ਸਿੰਘ ਮੂਨਕ ਦਾ ਨਾਮ ਜਿਹੜਾ ਸੀ ਉਹ ਸਾਹਮਣੇ ਆਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ। ਤੇ ਸਰਦਾਰ ਗੁਲਾਬ ਸਿੰਘ ਮੂਨਕ ਦੇ ਬਰਾਬਰ ਵੀ ਕੋਈ ਵੀ ਮੈਂਬਰ ਜਿਹੜਾ ਉਹ ਨਹੀਂ ਖੜਾ ਹੋਇਆ ਮੀਤ ਸਕੱਤਰ ਲਈ। ਤਾਂ ਜਿਸ ਵੇਲੇ ਰਮਣੀਕ ਸਿੰਘ ਮਾਨ ਹੁਣਾਂ ਨੂੰ ਚਾਰ ਵੋਟਾਂ ਪਈਆਂ, ਤਾਂ ਉਹ ਫਿਰ ਆਪਣੇ ਚਾਰ ਸਾਥੀਆਂ ਸਮੇਤ ਜਿਹੜਾ ਸੀ ਉਹ ਉੱਠ ਕੇ ਹੀ ਚਲੇ ਗਏ। ਜਦੋਂ ਉਹਨਾਂ ਦੀ ਹਾਰ ਹੋ ਗਈ, ਇਹਦੇ ਵਿੱਚ ਉਹ ਕੈਂਡੀਡੇਟ ਖੜੇ ਹੋਏ, ਉਹਨਾਂ ਨੂੰ ਬਹੁਮਤ ਨਹੀਂ ਮਿਲਿਆ, ਤਾਂ ਉਹ ਚਲੇ ਗਏ। ਤਾਂ ਬਾਕੀ ਜਿਹੜੇ ਮੈਂਬਰ ਸਾਹਿਬਾਨ ਸਾਰਾ ਜਨਰਲ ਹਾਊਸ ਸੀ, ਉਹਨਾਂ ਨੇ ਸਰਬਸੰਮਤੀ ਦੇ ਨਾਲ ਫਿਰ ਛੇ ਐਗਜ਼ੈਕਟਿਵ ਮੈਂਬਰਾਂ ਦੀ ਜਿਹੜੀ ਆ ਉਹ ਚੋਣ ਕੀਤੀ, ਜਿਹਦੇ ਵਿੱਚ ਸਰਦਾਰ ਟੀਪੀ ਸਿੰਘ ਜੀ ਅੰਬਾਲਾ, ਸਰਦਾਰ ਤਜਿੰਦਰਪਾਲ ਸਿੰਘ ਜੀ ਨਾਰਨੌਲ, ਸਰਦਾਰ ਬਲਦੇਵ ਸਿੰਘ ਜੀ ਖਾਲਸਾ ਟੋਹਾਣਾ, ਸਰਦਾਰ ਜਗਸੀਰ ਸਿੰਘ ਜੀ ਮੰਗਿਆਣਾ ਸਿਰਸਾ ਔਰ ਇਸੇ ਤਰ੍ਹਾਂ ਸਰਦਾਰ ਸੁਦਰਸ਼ਨ ਸਿੰਘ ਜੀ ਗਾਬੜੀ ਭਿਵਾਨੀ ਤੇ ਦਾਸ ਬਲਜੀਤ ਸਿੰਘ ਦਾਦੂਵਾਲ।
ਬੋਲੇ ਸੋ
6 ਜਿਹੜੇ ਸੀਗੇ ਉਹ ਐਗਜ਼ੈਕਟਿਵ ਮੈਂਬਰ ਚੁਣੇ ਗਏ। ਸੋ 11 ਮੈਂਬਰੀ ਪੱਕੇ ਤੌਰ ਤੇ ਸਥਾਈ ਜਿਹੜੀ ਆ ਜਨਰਲ ਹਾਊਸ ਨੇ ਆਪਣੀ ਐਗਜ਼ੈਕਟਿਵ ਜਿਹੜੀ ਅੱਜ ਚੁਣੀ ਆ। ਜਿਸ ਤਰ੍ਹਾਂ ਜਿਹੜਾ ਆਰਜੀ ਚਾਰਜ ਸੀਗਾ, ਉਹ ਆਰਜੀ ਚਾਰਜ ਨੂੰ ਹੁਣ ਪਾਸੇ ਕਰਕੇ ਅੱਜ ਜਨਰਲ ਹਾਊਸ ਨੇ ਆਪਣੀ ਸਥਾਈ ਜਿਹੜੀ ਕਮੇਟੀ ਆ ਉਹ ਆਪਣੀ ਚੁਣੀ ਆ। ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਕੀਤੀ। ਔਰ ਇਸ ਦੇ ਨਾਲ ਹੀ ਜੋ ਜਨਰਲ ਹਾਊਸ ਦੇ ਵੱਲੋਂ ਜੋ ਇਹ ਕੀਤਾ ਗਿਆ ਪਾਸ, ਸਰਦਾਰ ਭੁਪਿੰਦਰ ਸਿੰਘ ਆਨੰਦ ਸੰਧ ਜੀ ਨੇ ਪ੍ਰਧਾਨ ਸਾਹਿਬ ਹੁਣੇ ਅਨਾਉਂਸ ਕੀਤਾ ਕਿ ਜੋ ਸਾਡੇ ਸਰਦਾਰ ਕਮਲਜੀਤ ਸਿੰਘ ਜੀ ਅਜਰਾਣਾ ਉਹ ਇਸ ਕਮੇਟੀ ਦੇ ਸਪੋਕਸਮੈਨ ਹੋਣਗੇ।
ਬੋਲੇ ਸੋ ਨਿਹਾਲ।
ਔਰ ਇਸੇ ਤਰ੍ਹਾਂ ਸਾਡੇ ਜੋ ਬੀਬੀ ਰਾਣਾ ਕੌਰ ਜੀ ਭੱਟੀ ਫਰੀਦਾਬਾਦ ਤੋਂ ਨੇ, ਉਹਨਾਂ ਨੂੰ ਐਜੂਕੇਸ਼ਨ ਦਾ ਚਾਰਜ ਜਿਹੜਾ ਦਿੱਤਾ ਗਿਆ। ਔਰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਇਸੇ ਤਰ੍ਹਾਂ ਦਾਸ ਨੂੰ ਧਰਮ ਪ੍ਰਚਾਰ ਦਾ ਜਿਹੜਾ ਹੈ ਉਹ ਚਾਰਜ ਦਿੱਤਾ ਗਿਆ ਕਿ
ਬੋਲੇ ਸੋ ਨਿਹਾਲ।
ਸਤਿ ਸ੍ਰੀ ਕਿ ਧਰਮ ਪ੍ਰਚਾਰ ਜਿਹੜਾ ਹੈ ਪੂਰੇ ਹਰਿਆਣਾ ਵਿੱਚ, ਸੰਸਾਰ ਵਿੱਚ ਕਰਨਾ। ਔਰ ਮੈਂ ਧੰਨਵਾਦ ਕਰਦਾ ਔਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਧਿਆਨ ਵਿੱਚ ਕਰ ਲਈਆਂ ਨੇ ਹੁਣੇ ਸਾਰੇ ਐਗਜ਼ੈਕਟਿਵ ਨੇ। ਇੱਕ ਅੱਧੇ ਦਿਨ ਦੇ ਵਿੱਚ ਇਹ ਸਾਰੇ ਮੈਂਬਰ ਸਾਹਿਬਾਨਾਂ ਦੀਆਂ ਜਿਨ੍ਹਾਂ ਨੇ ਅੱਜ ਜਨਰਲ ਹਾਊਸ ਦੇ ਵਿੱਚ ਯੋਗਦਾਨ ਪਾਇਆ ਔਰ ਸਾਰਾ ਆਪਣੇ ਸਹਿਮਤੀ ਦਿੱਤੀ ਹੈ, ਸਭ ਨੂੰ ਹੀ ਰਲ ਮਿਲ ਕੇ ਸੇਵਾਵਾਂ ਜਿਹੜੀਆਂ ਨੇ ਉਹ ਕਰਨੀਆਂ ਨੇ। ਔਰ ਇਹਦੇ ਵਾਸਤੇ ਪੂਰਾ ਸਹਿਯੋਗ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਜਾਊਗਾ, ਮੌਜੂਦਾ ਐਗਜ਼ੈਕਟਿਵ ਨੂੰ, ਸਾਰੇ ਮੈਂਬਰ ਸਾਹਿਬਾਨਾਂ ਵੱਲੋਂ, ਤੇ ਸਾਰੇ ਮੈਂਬਰ ਸਾਹਿਬਾਨ ਚੜ੍ਹਦੀ ਕਲਾ ਦੇ ਨਾਲ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਤੇ ਖਰੇ ਉਤਰਦੇ, ਕਿਉਂਕਿ ਪਹਿਲਾਂ ਕੋਈ ਕਹਿੰਦਾ ਸੀ ਇਹ ਸਰਕਾਰ ਨੇ ਚਾਰਜ ਦਿੱਤਾ, ਕੋਈ ਕਹਿੰਦਾ ਸੀ ਇਹ ਸਰਕਾਰੀ ਕਮੇਟੀ, ਕੋ ਕੁਝ ਕਹਿੰਦਾ ਸੀਗਾ। ਅੱਜ ਮੈਂਬਰ ਸਾਹਿਬਾਨਾਂ ਨੇ ਖੁਦ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਜਨਰਲ ਹਾਊਸ ਨੇ ਚੋਣ ਕੀਤੀ ਹੈ। ਸੰਗਤਾਂ ਦੀ ਕਮੇਟੀ ਹੈ ਤੇ ਸੰਗਤਾਂ ਦੀ ਚੁਣੀ ਅੱਜ ਕਮੇਟੀ ਨੇ ਆਪਣਾ ਜਨਰਲ ਹਾਊਸ ਕਰਕੇ ਤੇ ਆਪਣੀ ਐਗਜ਼ੈਕਟਿਵ ਚੋਣ ਕੀਤੀ। ਉਸ ਤੋਂ ਬਾਅਦ ਜਿਹੜਾ ਅੱਜ ਬਜਟ ਸੀਗਾ ਉਸ ਨੂੰ ਜਿਹੜਾ ਹੈ ਉਹ ਪਾਸ ਕੀਤਾ ਸਰਬਸੰਮਤੀ ਦੇ ਨਾਲ, ਨਿਰਵਿਰੋਧ ਨਿਰਵਿਵਾਦ। ਇਹ ਜਿਹੜਾ ਜਨਰਲ ਹਾਊਸ ਆ, ਇਹਨਾਂ ਨੇ ਇਹ ਅੱਜ ਦੀ ਜਿਹੜੀ ਕਾਰਵਾਈ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ।
जो सरकारी कमेटी जब बनाई गई थी सरकार द्वारा और जो आज है, कितने लोग हैं जो बदले गए हैं?
ਹਾਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਸਰਕਾਰ ਦੀ ਜ਼ਿੰਮੇਵਾਰੀ ਸੀ, ਗੁਰਦੁਆਰਾ ਐਕਟ ਅਨੁਸਾਰ ਐਡਹੌਕ ਕਮੇਟੀ 18 ਮਹੀਨਿਆਂ ਵਾਸਤੇ ਸਰਕਾਰ ਨੇ ਬਣਾਉਣੀ ਸੀ। ਜਿਵੇਂ ਪਹਿਲਾਂ 8 ਸਾਲ ਚੱਲਦੀ ਰਹੀ ਐਡਹੌਕ ਕਮੇਟੀ, ਇਸੇ ਤਰ੍ਹਾਂ ਹੁਣ ਮੌਜੂਦਾ ਜੋ ਮੁੱਖ ਮੰਤਰੀ ਸਨ ਪਹਿਲਾਂ ਸਰਦਾਰ ਸ੍ਰੀ ਮਨੋਹਰ ਲਾਲ ਖੱਟੜ ਜੀ, ਉਹਨਾਂ ਨੇ 38 ਮੈਂਬਰੀ ਜਿਹੜੀ ਕਮੇਟੀ ਸੀ ਉਹਦੀ ਚੋਣ ਕੀਤੀ ਸੀ, ਕਮੇਟੀ ਨੋਮੀਨੇਟਡ ਕੀਤੀ ਸੀ। ਉਹਦੇ ਵਿੱਚੋਂ ਐਗਜ਼ੈਕਟਿਵ ਜਿਹੜੀ ਸੀ ਸਾਲ ਪਹਿਲਾਂ ਬਣੀ ਸੀਗੀ, ਉਹ 38 ਮੈਂਬਰਾਂ ਦੇ ਵਿੱਚੋਂ 3 ਮੈਂਬਰ ਸਾਹਿਬਾਨ, ਇੱਕ ਖੁਦ ਅਸਤੀਫਾ ਦੇ ਗਏ ਸੀ, ਪ੍ਰਧਾਨ ਔਰ ਜਨਰਲ ਸਕੱਤਰ ਨੇ ਫਿਰ ਅਸਤੀਫਾ ਦੇ ਦਿੱਤਾ ਸੀ, ਤਾਂ 3 ਮੈਂਬਰ ਨਾ ਹੋਣ ਕਰਕੇ 35 ਮੈਂਬਰੀ ਜਿਹੜੀ ਆ ਉਹ ਇਹ ਕਮੇਟੀ ਜਿਹੜੀ ਆ ਕੰਮ ਕਰ ਰਹੀ ਆ। ਉਹਦੇ ਵਿੱਚ ਜਿਹੜੀ ਐਗਜ਼ੈਕਟਿਵ ਸੀ, ਐਗਜ਼ੈਕਟਿਵ ਦੇ ਵਿੱਚੋਂ ਜਿਸ ਤਰ੍ਹਾਂ ਅੱਜ ਮੀਤ ਪ੍ਰਧਾਨਗੀ ਦੇ ਅਹੁਦੇ ਤੋਂ ਗੁਰਮੀਤ ਸਿੰਘ ਤਲੋਕੇਵਾਲਾ ਨੂੰ ਖਾਰਜ ਕੀਤਾ ਗਿਆ ਔਰ ਇਸੇ ਤਰ੍ਹਾਂ ਰਮਣੀਕ ਸਿੰਘ ਮਾਨ ਉਹਨਾਂ ਨੂੰ ਜਨਰਲ ਸਕੱਤਰੀ ਤੋਂ ਸੇਵਾ ਮੁਕਤ ਕੀਤਾ ਗਿਆ ਔਰ ਜੋ ਮੋਹਨਜੀਤ ਸਿੰਘ ਪਾਣੀਪਤ ਉਹਨੂੰ ਮੀਤ ਸਕੱਤਰੀ ਤੋਂ, ਜਿਹੜਾ ਫਾਰਗ ਕੀਤਾ ਗਿਆ। ਵਿਨਰ ਸਿੰਘ ਸਾਹਾ ਨੂੰ ਐਗਜ਼ੈਕਟਿਵ ਮੈਂਬਰੀ ਤੋਂ ਜਿਹੜਾ ਸੀ ਉਹ ਫਾਰਗ ਕੀਤਾ ਗਿਆ। ਗੁਰਬਖਸ਼ ਸਿੰਘ ਜੋ ਜਮਨਾ ਨਗਰ ਸੀ, ਉਹਨਾਂ ਨੂੰ ਐਗਜ਼ੈਕਟਿਵ ਮੈਂਬਰੀ ਤੋਂ ਖਾਰਜ ਕੀਤਾ ਗਿਆ ਤੇ ਜੋ ਉਹਨਾਂ ਦੀਆਂ ਜ਼ਿੰਮੇਵਾਰੀਆਂ ਸੀਗੀਆਂ, ਕੋਈ ਵੀ ਚਾਹੇ ਧਰਮ ਪ੍ਰਚਾਰ ਦੀ, ਚਾਹੇ ਕੋਈ ਖਰੀਦੋ ਫਰੋਖਤ ਦੀ, ਉਹ ਸਾਰੀਆਂ ਵਾਪਸ ਅੱਜ ਜਨਰਲ ਹਾਊਸ ਨੇ ਲੈ ਲਈਆਂ ਨੇ। ਧਰਮ ਪ੍ਰਚਾਰ ਦੀ ਦਾਸ ਨੂੰ ਸੇਵਾ ਦਿੱਤੀ ਆ। ਇਸੇ ਤਰ੍ਹਾਂ ਜਿਹੜੇ ਸਾਡੇ ਮਹਿਕਮੇ ਆ, ਚਾਹੇ ਉਹ ਖਰੀਦ ਪਰਚੇਜ ਦਾ ਮਹਿਕਮਾ, ਟਰਾਂਸਪੋਰਟ ਦਾ ਮਹਿਕਮਾ, ਜਾਂ ਜਿਹੜੀਆਂ ਸਾਡੇ ਸਕੂਲਾਂ ਦੀ ਜਿਹੜੇ ਦੇਖ ਰੇਖ, ਜਿਸ ਤਰ੍ਹਾਂ ਬੀਬੀ ਰਾਣਾ ਕੌਰ ਭੱਟੀ ਜੀ ਗੁਰਦੁਆਰਿਆਂ ਦੀ ਸੇਵਾ ਸੰਭਾਲ ਆ, ਹੋਰ ਸਾਰੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਦਿੱਤੀਆਂ ਜਾਣਗੀਆਂ ਔਰ ਸਾਰੇ ਮੈਂਬਰ ਸਾਹਿਬਾਨ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਸੇਵਾਵਾਂ ਕਰਨਗੇ। ਸੋ ਅੱਜ ਵਾਲੀ ਐਗਜ਼ੈਕਟਿਵ ਦੀ ਹੈ ਜਿਹੜੀ ਚੋਣ ਹੋਈ ਹੈ, ਉਹ ਤੁਹਾਡੇ ਸਾਹਮਣੇ ਰੱਖ ਦਿੱਤੀ, ਜਿਹਨੂੰ ਸਰਬਸੰਮਤੀ ਦੇ ਨਾਲ ਜਨਰਲ ਹਾਊਸ ਨੇ ਪ੍ਰਵਾਨ ਕੀਤਾ ਔਰ ਸਾਡੀ ਬੇਨਤੀ ਆ ਜਿਸ ਨੂੰ ਸੰਗਤਾਂ ਵੀ ਹੁਣ ਪ੍ਰਵਾਨ ਕਰਨਗੀਆਂ। ਹੁਣ ਕਿਸੇ ਤਰ੍ਹਾਂ ਦਾ ਵੀ ਕੋਈ ਇਹ ਉਲਾਂਭਾ ਨਹੀਂ ਰਹਿ ਗਿਆ ਕਿ ਕੋਈ ਸਰਕਾਰੀ ਕਮੇਟੀ ਹੈ ਜਾਂ ਕਿਸੇ ਦੀ ਹੈ। ਇਹ ਸੰਗਤਾਂ ਦੇ ਜਨਰਲ ਹਾਊਸ ਨੇ ਖੁਦ ਬਣਾਈ ਆ ਤੇ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਰਕਾਰ ਨੇ ਦਖਲਅੰਦਾਜ਼ੀ ਨਹੀਂ ਕੀਤੀ, ਕਿਸੇ ਨੇ ਨਹੀਂ। ਅੱਜ ਉੱਥੇ ਮੌਕੇ ਤੇ ਜਿਹੜਾ ਫੈਸਲਾ ਸਾਰਾ ਜਨਰਲ ਹਾਊਸ ਨੇ ਲਿਆ ਵਾ ਔਰ ਇਹ ਜਿਹੜੀ ਕਮੇਟੀ ਆ ਗੁਰਦੁਆਰਿਆਂ ਗੁਰਧਾਮਾਂ ਦੀ ਸੇਵਾ ਸੰਭਾਲ, ਧਰਮ ਪ੍ਰਚਾਰ ਪ੍ਰਸਾਰ ਚੜ੍ਹਦੀ ਕਲਾ ਦੇ ਨਾਲ ਕਰੇਗੀ ਔਰ ਦੇਸ਼ ਕੌਮ ਧਰਮ ਦੀ ਸੇਵਾ ਅੱਗੇ ਨਾਲੋਂ ਵੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਕਮੇਟੀ ਆ ਉਹ ਸੇਵਾ ਨਿਭਾਏਗੀ। ਤੇ ਅਸੀਂ ਪੂਰਾ ਹਰ ਤਰ੍ਹਾਂ ਦੇ ਨਾਲ ਕਮੇਟੀ ਦਾ ਜਿਹੜਾ ਸਹਿਯੋਗ, ਪਹਿਲਾਂ ਵੀ ਅਸੀਂ ਜਿੰਨੀ ਸੇਵਾ ਕਰ ਸਕਦੇ ਸੀਗੇ, ਚਾਹੇ ਅਸੀਂ ਜਨਰਲ ਹਾਊਸ ਦੇ ਮੈਂਬਰ ਸੀ ਉਦੋਂ ਸੇਵਾ ਦਿੱਤੀ ਹੈ, ਜੇ ਜਨਰਲ ਹਾਊਸ ਨੇ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਸੀ ਉਦੋਂ ਸੇਵਾ ਦਿੱਤੀ ਹੈ, ਵੋਟਾਂ ਹੋਈਆਂ ਸੀ ਵੋਟਾਂ ਨਾਲ ਪ੍ਰਧਾਨ ਬਣਾਏ ਤਾਂ ਸੇਵਾ ਕੀਤੀ ਆ, ਅੱਜ ਐਗਜ਼ੈਕਟਿਵ ਮੈਂਬਰ ਜਿਹੜਾ ਤੇ ਧਰਮ ਪ੍ਰਚਾਰ ਦੇ ਚੇਅਰਮੈਨ ਦੀ ਸੇਵਾ ਦਿੱਤੀ ਗਈ ਆ। ਤਾਂ ਹੁਣ ਗੁਰੂ ਸਾਹਿਬ ਕਿਰਪਾ ਕਰਨ ਜਨਰਲ ਹਾਊਸ ਦੀਆਂ ਭਾਵਨਾਵਾਂ ਤੇ ਖਰੇ ਉਤਰਦੇ ਇਹਨਾਂ ਸੇਵਾਵਾਂ ਨੂੰ ਚੜ੍ਹਦੀ ਕਲਾ ਦੇ ਨਾਲ ਨਿਭਾਵਾਂਗੇ। ਸਾਰੇ ਮੈਂਬਰ ਸਾਹਿਬਾਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਰਾ ਜਿਹੜਾ ਹੈ ਕਵਰ ਕੀਤਾ। ਔਰ ਸੰਗਤਾਂ ਨੂੰ ਅਪੀਲ ਕਰਦਾ ਮੈਂ ਪੂਰੇ ਹਰਿਆਣੇ ਦੀਆਂ ਨੂੰ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਆ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਜੋ ਹੈ ਸੇਵਾ ਨਿਭਾਏਗੀ। ਔਰ ਜੋ ਜਨਰਲ ਹਾਊਸ ਨੇ ਆਪਸ ਵਿੱਚ ਵਿਚਾਰ ਚਰਚਾ ਵੀ ਕੀਤੀ ਆ, ਅਸੀਂ ਹਰਿਆਣਾ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਹਰਿਆਣਾ ਸਰਕਾਰ, ਕਿਉਂਕਿ ਵੋਟਾਂ ਦੀ ਪ੍ਰਕਿਰਿਆ ਹੋਈ ਆ, ਕਿ ਹਰਿਆਣਾ ਸਰਕਾਰ ਜਲਦ ਤੋਂ ਜਲਦ ਇਲੈਕਸ਼ਨ ਕਰਾ ਕੇ ਸਿੱਖ ਸੰਗਤਾਂ ਆਪਣੇ ਨੁਮਾਇੰਦੇ ਚੁਣ ਕੇ ਭੇਜਣ। ਜਿਵੇਂ ਇਹ ਨੁਮਾਇੰਦੇ ਸੇਵਾ ਨਿਭਾ ਰਹੇ ਹੈ, ਨੋਮੀਨੇਟਡ ਨੁਮਾਇੰਦੇ, ਇਸੇ ਤਰ੍ਹਾਂ ਫਿਰ ਸੰਗਤਾਂ ਦੇ ਇਲੈਕਟ ਕੀਤੇ ਹੋਏ ਜਿਹੜੇ ਨੁਮਾਇੰਦੇ ਆ ਉਹ ਆਪਣੀ ਸੇਵਾ ਨਿਭਾਉਣ। ਉਹਦੇ ਵਾਸਤੇ ਅਸੀਂ ਹਰਿਆਣਾ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਇਸ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੋ ਇਲੈਕਸ਼ਨ ਆ, ਜੋ ਜਨਰਲ ਇਲੈਕਸ਼ਨ ਆ, ਸੰਗਤਾਂ ਨੇ ਚੁਣ ਕੇ ਨੁਮਾਇੰਦੇ ਭੇਜਣੇ, ਉਹ ਜਲਦ ਤੋਂ ਜਲਦ ਜਿਹੜੀ ਆ ਉਹ ਕਰਵਾਈ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਦੂਵਾਲ ਸਾਹਿਬ, ਤੁਹਾਡਾ ਬੜਾ ਵੱਡਾ ਤਜਰਬਾ ਹੈ, ਤੁਸੀਂ ਸਾਬਕਾ ਪ੍ਰਧਾਨ ਵੀ ਰਹੇ ਹੋ, ਹੁਣ ਤੁਹਾਨੂੰ ਐਗਜ਼ੈਕਟਿਵ ਧਰਮ ਪ੍ਰਚਾਰ ਵਿੱਚ ਵੀ ਲਿਆ ਗਿਆ ਹੈ।
ਕਿਸ ਤਰ੍ਹਾਂ ਸੰਗਤ ਵਿੱਚ ਵਿਚਰੋਗੇ ਸਰ?
ਦੇਖੋ, ਮੈਂ ਤਾਂ ਸੰਗਤ ਦੇ ਵਿੱਚ ਧਰਮ ਪ੍ਰਚਾਰ ਪਹਿਲਾਂ ਵੀ, ਕੱਲ੍ਹ ਜਦੋਂ ਇੱਥੇ ਮੀਟਿੰਗ ਸੀ, ਮੈਂ ਗਵਾਲੀਅਰ ਤੋਂ ਆਇਆ, ਮੱਧ ਪ੍ਰਦੇਸ਼ ਦੇ ਵਿੱਚ ਧਾਰਮਿਕ ਦੀਵਾਨ ਸੀਗੇ, ਅੰਮ੍ਰਿਤ ਸੰਚਾਰ ਸੀਗਾ ਔਰ ਉਸ ਤੋਂ ਪਹਿਲਾਂ ਗੁਰਦੁਆਰਾ ਬੰਗਲਾ ਸਾਹਿਬ, ਸੀਸਗੰਜ ਸਾਹਿਬ ਸੀ। ਸੋ ਅਸੀਂ ਤਾਂ ਦਿਨ ਰਾਤ ਪ੍ਰਚਾਰ ਹੀ ਕਰ ਰਹੇ ਸੀ। ਇਸੇ ਕਰਕੇ ਜਨਰਲ ਹਾਊਸ ਬੜੇ ਚਿਰ ਤੋਂ ਇਹ ਮਹਿਸੂਸ ਕਰਦੇ ਹੋਏ ਉਹਨਾਂ ਨੇ ਅੱਜ ਇਹ ਧਰਮ ਪ੍ਰਚਾਰ ਦੀ ਸੇਵਾ ਮੁੜ ਜਿਹੜੀ ਆ ਉਸ ਦਾਸ ਦੇ ਜ਼ਿੰਮੇ ਲਾਈ ਆ। ਤਾਂ ਦਾਸ ਇਹ ਐਗਜ਼ੈਕਟਿਵ ਮੈਂਬਰ ਦੇ ਨਾਲ ਨਾਲ ਧਰਮ ਪ੍ਰਚਾਰ ਦੇ ਚੇਅਰਮੈਨ ਦੀ ਸੇਵਾ ਜਿਹੜੀ ਆ ਸੰਗਤਾਂ ਦੇ ਸੇਵਾਦਾਰ ਬਣ ਕੇ ਨਿਭਾਵਾਂਗੇ ਤੇ ਸਾਰੇ ਮੈਂਬਰ ਸਾਹਿਬਾਨਾਂ ਦੇ ਹਲਕਿਆਂ 'ਚ ਧਰਮ ਪ੍ਰਚਾਰ ਪ੍ਰਸਾਰ ਕਰਾਂਗੇ, ਪੂਰੇ ਹਰਿਆਣੇ 'ਚ ਕਰਾਂਗੇ, ਦੇਸ਼ ਵਿਦੇਸ਼ ਦੇ ਅੰਦਰ ਕਰਾਂਗੇ, ਕਿਉਂਕਿ ਪਹਿਲਾਂ ਵੀ ਦਾਸ ਇਹ ਧਰਮ ਪ੍ਰਚਾਰ ਤਕਰੀਬਨ 20-25 ਮੁਲਕਾਂ ਦੇ ਵਿੱਚ ਜਾ ਕੇ ਕਰ ਚੁੱਕਾ ਵਾ। ਪਿਛਲੇ 28 ਸਾਲਾਂ ਤੋਂ ਇਹ ਧਰਮ ਪ੍ਰਚਾਰ ਦੇ ਖੇਤਰ 'ਚ ਆ। ਧਰਮ ਪ੍ਰਚਾਰ ਸਾਨੂੰ ਮੌਕਾ, ਤਾਂ ਹੀ ਅੱਜ ਕੋਈ ਬਹੁਤ ਸਾਰਿਆਂ ਨੂੰ ਭੁਲੇਖਾ ਹੀ ਦਾਦੂਵਾਲ ਪ੍ਰਧਾਨ ਬਣਨਾ ਚਾਹੁੰਦਾ, ਪ੍ਰਧਾਨ ਬਣਨਾ ਚਾਹੁੰਦਾ। ਬਿਲਕੁਲ ਨਾ ਇਦਾਂ ਦੀ ਕੋਈ ਮਨਸਾ ਸੀ, ਨਾ ਅੱਜ ਹੈ। ਜਿਹੜੀ ਵੀ ਸੰਗਤਾਂ ਨੇ, ਉਦੋਂ ਵੀ ਪ੍ਰਧਾਨ ਨਹੀਂ ਸੀ ਬਣਨਾ ਚਾਹੁੰਦਾ, ਉਦੋਂ ਵੀ ਸੰਗਤਾਂ ਨੇ ਸੇਵਾ ਜਿਹੜੀ ਸੀ ਉਹ ਜਨਰਲ ਹਾਊਸ ਨੇ ਦਿੱਤੀ, ਫਿਰ ਵੋਟਾਂ ਦੀ ਬਹੁਮਤ ਨਾਲ ਦਿੱਤੀ। ਅੱਜ ਅਸੀਂ ਜੋ ਆਪਣੇ ਭਾਈ ਭੁਪਿੰਦਰ ਸਿੰਘ ਸੰਧ, ਇਹਨਾਂ ਨੂੰ ਪੱਕੇ ਤੌਰ ਤੇ ਸੇਵਾ ਜਨਰਲ ਹਾਊਸ ਨੇ, ਦੇਖੋ ਕਿਸੇ ਤਰ੍ਹਾਂ ਨਿਰਵਿਵਾਦ, ਕੋਈ ਕੈਂਡੀਡੇਟ ਨਹੀਂ, ਨਾ ਮੈਂ ਸੀ ਨਾ ਕੋਈ ਹੋਰ ਸੀਗਾ, ਸਰਬਸੰਮਤੀ ਨਾਲ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਔਰ ਇਹ ਜਿਹੜੀ ਸੇਵਾ ਐਗਜ਼ੈਕਟਿਵ ਮੈਂਬਰ ਦੇ ਤੌਰ ਤੇ ਇਹਨਾਂ ਨੇ ਹੁਕਮ ਕੀਤਾ ਕਿ ਤੁਸੀਂ ਵਿੱਚ ਸੇਵਾ ਨਿਭਾਉਣੀ ਹੈ ਔਰ ਧਰਮ ਪ੍ਰਚਾਰ ਦੇ ਚੇਅਰਮੈਨ ਦੀ ਸੇਵਾ ਜਿਹੜੀ ਆ ਉਹ ਨਿਭਾਉਣੀ ਹੈ, ਉਹ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਚੜ੍ਹਦੀ ਕਲਾ ਦੇ ਨਾਲ ਇਹਨੂੰ ਸੇਵਾ ਨੂੰ ਨਿਭਾਵਾਂਗੇ। ਸੰਗਤਾਂ ਸਹਿਯੋਗ ਪਹਿਲਾਂ ਵੀ ਕਰਦੀਆਂ, ਦਿਨ ਰਾਤ ਅਸੀਂ ਸੰਗਤਾਂ 'ਚ ਹੀ ਰਹਿੰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਹੋਰ ਸੰਗਤਾਂ ਸਹਿਯੋਗ ਦੇਣਗੀਆਂ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਵਿੰਗ ਜਿਹੜਾ ਉਹ ਹੋਰ ਚੜ੍ਹਦੀ ਕਲਾ ਦੇ ਨਾਲ ਸੇਵਾ ਜਿਹੜੀ ਆ ਉਹ ਕਰੇਗਾ।
ਚਲੋ ਜੀ।